ਸਤਿ ਸ਼੍ਰੀ ਅਕਾਲ, ਮੈਂ ਹਾਂ ਕੱਲੀ, ਤੁਸੀਂ ਵੇਖ ਰਹੇ ਹੋ Punjab Punch TV। ਕੇਂਦਰ ਸਰਕਾਰ ਵੱਲੋਂ press conference ਕਰਕੇ ਪੰਜਾਬ ਸਰਕਾਰ ਉੱਤੇ ਤਿੱਖਾ ਸ਼ਬਦੀ ਹਮਲਾ ਕੀਤਾ ਗਿਆ ਹੈ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਪੰਜਾਬ ਲਈ ਗ੍ਰਹਿਣ ਕਹਿੰਦੇ ਹੋਏ ਕਿਹਾ ਕਿ ਸਾਡੇ ਲੋਕਾਂ ਤੋਂ ਗਲਤੀ ਹੋ ਗਈ ਜੋ ਅਜਿਹੀ ਸਰਕਾਰ ਚੁਣ ਲਈ। ਉਹਨਾਂ ਦੱਸਿਆ ਕਿ ਹੜ੍ਹਾਂ ਦੇ ਦੌਰਾਨ ਪੰਜਾਬ ਸਰਕਾਰ ਦੀ ਨਲਾਇਕੀ ਦੇ ਕਾਰਨ ਕਿਸਾਨ ਸੜਕਾਂ ਤੇ ਆ ਗਏ ਨੇ। ਕੇਂਦਰ ਸਰਕਾਰ ਵੱਲੋਂ ਹੜ੍ਹਾਂ ਤੋਂ ਪਹਿਲਾਂ ਹੀ 292 ਕਰੋੜ ਰੁਪਏ ਰਾਹਤ ਵਾਸਤੇ ਭੇਜੇ ਗਏ ਸਨ, ਪਰ ਹੁਣ ਤੱਕ ਐਸਡੀਆਰਐਫ ਦੇ 12,500 ਕਰੋੜ ਰੁਪਏ ਦੀ ਵਰਤੋਂ ਦਾ ਹਿਸਾਬ ਵੀ ਨਹੀਂ ਦਿੱਤਾ ਗਿਆ। ਹਿਸਾਬ ਦੇਣਗੇ ਵੀ ਕਿਵੇਂ, ਉਜਾੜ ਜੋ ਚੁੱਕੇ ਨੇ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਨੌਜਵਾਨ ਨਸ਼ਿਆਂ ਦੀ ਲਪੇਟ 'ਚ ਆ ਗਏ ਨੇ ਅਤੇ ਨਵ ਜੰਮਿਆ ਬੱਚਾ ਵੀ 1,25,000 ਰੁਪਏ ਦਾ ਕਰਜ਼ੇ ਹੇਠਾਂ ਹੈ। ਉਹਨਾਂ ਆਮ ਆਦਮੀ ਪਾਰਟੀ ਨੂੰ ਭ੍ਰਿਸ਼ਟਾਚਾਰ ਦੀ ਜੜ੍ਹ ਕਰਾਰ ਦਿੰਦੇ ਹੋਏ ਕਿਹਾ ਕਿ ਇਹ ਸਰਕਾਰ ਪੰਜਾਬ ਨੂੰ ਅੰਦਰੋਂ ਖੋਖਲਾ ਕਰ ਰਹੀ ਹੈ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ।
ਪੰਜਾਬ ਦੀ ਹਾਲਤ ਦੇਖੀਏ ਤੇ ਜਿੱਥੇ ਪੰਜਾਬ ਦਾ ਕਿਸਾਨ ਜਿਹੜਾ ਹੈ ਉਹ ਹੜ੍ਹਾਂ 'ਚ ਵਹਿ ਗਿਆ ਹੈ, ਉੱਥੇ ਹੀ ਜਿਹੜਾ ਪੰਜਾਬ ਦਾ ਯੂਥ ਹੈ ਉਹ ਨਸ਼ਿਆਂ 'ਚ ਵਹਿ ਗਿਆ ਔਰ ਉੱਥੇ ਹੀ ਪੰਜਾਬ ਜਿਹੜਾ ਹੈ ਉਹ ਭ੍ਰਸ਼ਟਾਚਾਰ 'ਚ ਆਮ ਆਦਮੀ ਪਾਰਟੀ ਵਾਲਿਆਂ ਦੇ ਬਹਿ ਗਿਆ। 4 ਲੱਖ ਕਰੋੜ ਦਾ ਕਰਜ਼ਾਈ ਕਰਤਾ ਪੰਜਾਬ ਨੂੰ। ਹਰ ਇੱਕ ਬੱਚਾ ਜਿਹੜਾ ਪੈਦਾ ਹੁੰਦਾ ਹੈ, ਤੁਸੀਂ ਇਹ ਮੰਨ ਕੇ ਚੱਲੋ, ਇਹ ਆਮ ਆਦਮੀ ਪਾਰਟੀ ਦੇ ਕਰਕੇ 1.25 ਲੱਖ ਰੁਪਏ ਦਾ ਕਰਜ਼ਾਈ ਉਹ ਪੈਦਾ ਹੁੰਦੇ ਹੀ ਹੋ ਜਾਂਦਾ ਹੈ। ਸਾਡੀ ਜਿਹੜੀ 3.25 ਕਰੋੜ ਦੀ ਆਬਾਦੀ ਹੈ ਜੀ, ਇਹ ਬੜਾ ਮਹੱਤਵਪੂਰਨ ਤੱਥ ਹੈ ਕਿ ਇਹਨਾਂ ਦੇ ਇਹ ਭ੍ਰਸ਼ਟਾਚਾਰ ਕਰਕੇ ਜੋ ਇਹਨਾਂ ਨੇ ਕਰਜ਼ਾ ਲਿੱਤਾ ਹੈ 4 ਲੱਖ ਕਰੋੜ ਦਾ, ਉਹਦੇ ਨਾਲ ਪੈਦਾ ਹੁੰਦੇ ਹੀ ਬੱਚਾ ਜਿਹੜਾ 1.25 ਲੱਖ ਦਾ ਕਰਜ਼ਾਈ ਹੋ ਕੇ ਪੈਦਾ ਹੋ ਰਿਹਾ ਪੰਜਾਬ ਦਾ। ਤੇ ਮੇਰਾ ਹੱਸਦਾ ਵਸਦਾ ਨੱਚਦਾ ਰੰਗਲਾ ਪੰਜਾਬ ਜਿਹੜਾ ਹੈ, ਉਹਦੇ ਤੇ ਗ੍ਰਹਿਣ ਮੰਨ ਕੇ ਇਹ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਲੱਗ ਗਈ ਹੈ। ਅੱਜ ਜਿਹੜਾ ਵਿਸ਼ੇ ਹੈ ਸਾਡਾ ਕਿ misgovernance and failure of this Aam Aadmi Party regarding all this losses due to floods। ਜਿਹੜਾ ਇਹ ਬਾੜ੍ਹ ਆਈ ਔਰ ਪੰਜਾਬ ਦੀ 4 ਲੱਖ ਏਕੜ ਜਿਹੜੀ ਜ਼ਮੀਨ ਹੈ ਉਹ ਬਾੜ੍ਹ ਦੇ ਨੁਕਸਾਨ ਵਿੱਚ ਆ ਗਈ ਔਰ ਉਹਦਾ ਕੇਵਲ ਦਾ ਕੇਵਲ ਕੋਈ ਜ਼ਿੰਮੇਵਾਰ ਹੈ ਤੇ ਉਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਉਹਨਾਂ ਦੀ ਸਰਕਾਰ ਦੀ ਅਣਗਹਿਲੀ, ਉਹਨਾਂ ਦੀ ਸਰਕਾਰ ਦੀ ਨਾਕਾਮੀ, ਉਹਨਾਂ ਦੀ ਸਰਕਾਰ ਦੀ ਨਲਾਇਕੀ ਹੈ, ਜਿਹਦੇ ਕਰਕੇ ਅੱਜ ਕਿਸਾਨ ਸੜਕਾਂ ਤੇ ਆ ਗਿਆ। ਜਿੱਥੇ ਕਿਸਾਨਾਂ ਦੀ ਜ਼ਮੀਨ ਅੱਜ ਆਉਣ ਵਾਲੀ ਫਸਲਾਂ ਦੇ ਲਈ ਬਰਬਾਦ ਹੋਈ ਬੈਠੀ ਹੈ, ਉੱਥੇ ਹੀ ਕਿਸਾਨਾਂ ਦੇ ਮਕਾਨ ਜਿਹੜੇ ਨੇ ਉਹ ਢਹਿ ਗਏ ਨੇ, ਸੜਕਾਂ ਟੁੱਟ ਗਈਆਂ ਨੇ। ਔਰ ਉਹਦਾ ਜ਼ਿੰਮੇਵਾਰ ਕੌਣ ਹੈ? ਉਹਦਾ ਜ਼ਿੰਮੇਵਾਰ ਕੇਵਲ ਇੱਕ ਹੈ, ਭਗਵੰਤ ਮਾਨ ਜੀ ਦੀ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਔਰ ਕੇਂਦਰ ਜਿਹੜਾ ਹੈ, ਉਹਨਾਂ ਨੇ ਆਪਣਾ ਪੂਰੀ ਤਰ੍ਹਾਂ ਨਾਲ ਡਿਊਟੀ ਪੂਰੀ ਕੀਤੀ। ਹੜ੍ਹਾਂ ਤੋਂ ਪਹਿਲੇ ਹੀ 292 ਕਰੋੜ ਰੁਪਇਆ ਬਾੜ੍ਹ ਤੋਂ, ਹੜ੍ਹਾਂ ਤੋਂ ਬਚਾਅ ਦੇ ਲਈ ਪੰਜਾਬ ਸਰਕਾਰ ਨੂੰ ਭੇਜ ਦਿੱਤਾ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਨੇ। ਔਰ 12,500 ਕਰੋੜ ਰੁਪਇਆ ਜਿਹੜਾ ਕਿ ਐਸਡੀਆਰਐਫ ਦਾ ਸੀ, ਡਿਜ਼ਾਸਟਰ ਮੈਨੇਜਮੈਂਟ ਦਾ, ਕਿ ਕੋਈ ਆਪਦਾ ਆਂਦੀ ਹੈ ਉਹਦੇ ਪ੍ਰਬੰਧਨ ਦੇ ਲਈ ਸੀ, ਉਹ ਪੰਜਾਬ ਸਰਕਾਰ ਕੋਲ ਪਿਆ ਸੀ। ਪਹਿਲੇ ਤਾਂ ਮੁਕਰ ਗਏ ਭਗਵੰਤ ਮਾਨ ਜੀ, ਪਰ ਜਿਹੜੀ ਕੈਗ ਹੈ, ਜਿਹੜੀ ਹਿਸਾਬ ਰੱਖਦੀ ਹੈ ਦੇਸ਼ ਦੀ, ਉਹਦੀ ਰਿਪੋਰਟ ਜਦੋਂ ਅਸੀਂ ਪੇਸ਼ ਕੀਤੀ ਭਾਰਤੀ ਜਨਤਾ ਪਾਰਟੀ ਨੇ, ਤੇ ਇਹਨਾਂ ਦਾ ਚਿਹਰਾ ਸਾਫ਼ ਹੋ ਗਿਆ ਔਰ ਇਹਨਾਂ ਨੇ ਉਹ 12,500 ਕਰੋੜ ਰੁਪਏ ਦਾ ਹਿਸਾਬ ਨਹੀਂ ਦੇ ਰਹੇ। ਹਿਸਾਬ ਕਿੱਥੋਂ ਦੇਣਗੇ ਉਹ? ਜਾਂ ਤੇ ਉਹ ਇਹਨਾਂ ਦੇ ਐਡਵਰਟਾਈਜ਼ਮੈਂਟ ਤੇ ਹਰ ਜਗ੍ਹਾ ਤੇ ਬੋਰਡ ਲਾਈ ਬੈਠੇ ਨੇ ਆਪਣੇ, ਲੋਕੀ ਅੱਕ ਗਏ ਨੇ, ਨਫ਼ਰਤ ਕਰਦੇ ਨੇ ਇਹਨਾਂ ਦੀ ਸ਼ਕਲਾਂ ਤੋਂ, ਪਰ ਇਹ ਬੋਰਡ ਲਾਉਣ ਤੋਂ ਬਾਜ਼ ਨਹੀਂ ਆਉਂਦੇ। ਜਾਂ ਇਹਨਾਂ ਦੀ ਹਵਾਈ ਯਾਤਰਾਵਾਂ, ਜਿਹੜਾ ਕਿ ਸਾਰੀ ਆਮ ਆਦਮੀ ਪਾਰਟੀ ਦੇ ਲੀਡਰ ਮੌਜ ਮਸਤੀਆਂ ਕਰਦੇ ਫਿਰਦੇ ਨੇ, ਉਹਦੇ ਹੀ ਜੋ ਪੈਸਾ ਲੱਗ ਗਿਆ ਲੱਗਦਾ 12,500 ਕਰੋੜ ਰੁਪਇਆ। ਜਾਂ ਜਿਹੜੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਲੀਡਰ ਵੀ ਆ ਗਏ ਇੱਥੇ, ਉੱਥੋਂ ਹਾਰ ਕੇ ਬੁਰੀ ਤਰ੍ਹਾਂ ਅੱਜ ਪੰਜਾਬ ਹੀ ਡੇਰਾ ਲਈ ਬੈਠੇ ਨੇ, ਉਹਨਾਂ ਦੀਆਂ ਕਾਰਾਂ, ਉਹਨਾਂ ਦੇ ਬੰਗਲਿਆਂ ਦੇ ਖਰਚਿਆਂ ਦੇ ਉੱਤੇ ਇਹ 12,500 ਕਰੋੜ ਜਿਹੜਾ ਹੈ, ਉਹ ਲੱਗ ਗਿਆ ਹੈ। ਤੇ ਸਭ ਤੋਂ ਵੱਧ ਮੈਨੂੰ ਤਾਂ ਲੱਗਦਾ ਭ੍ਰਸ਼ਟਾਚਾਰ ਦੀ ਬਲੀ ਚੜ੍ਹ ਗਿਆ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਆਈ ਸੀ ਕਿ ਅਸੀਂ ਵਿਕਾਸ ਕਰਾਂਗੇ ਪੰਜਾਬ ਦਾ, ਝੂਠਾ ਲਾਰਾ ਝੂਠਾ ਵਾਅਦਾ, ਤੇ ਵਿਕਾਸ ਕਿਹਦਾ ਹੋ ਗਿਆ? ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਤੇ ਇਹਨਾਂ ਦੇ ਵਰਕਰਾਂ ਦਾ ਵਿਕਾਸ ਹੋ ਗਿਆ। ਅੱਜ ਜਿਹੜਾ ਇਹਨਾਂ ਦਾ ਜੋ ਵਰਕਰ ਸੀ ਜਾਂ ਐਮਐਲਏ ਸੀ ਜਾਂ ਮਿਨਿਸਟਰ ਸੀ, ਜਿਹੜਾ ਸਾਈਕਲ ਤੇ ਤੁਰਦਾ ਸੀ, ਜਿਹੜਾ ਮੋਬਾਈਲ ਠੀਕ ਕਰਦਾ ਸੀ, ਜਿਹੜਾ ਰੇਹੜੀ ਲਾਉਂਦਾ ਸੀ, ਉਹ ਅੱਜ ਬੰਗਲਿਆਂ 'ਚ ਪਹੁੰਚ ਗਿਆ, ਉਹ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮ ਰਿਹਾ ਹੈ। ਤੇ ਵਿਕਾਸ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਹੈ ਔਰ ਪੰਜਾਬੀਅਤ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਹੈ ਔਰ ਆਪਣਾ ਨਿੱਜੀ ਇਹਨਾਂ ਨੇ ਵਿਕਾਸ ਕਰ ਲਿਆ ਭ੍ਰਸ਼ਟਾਚਾਰ ਕਰਕੇ। ਸੋ ਅੱਜ ਇਹ ਜੋ ਫੰਡ ਬਾਰੇ ਮੈਂ ਗੱਲ ਕੀਤੀ ਕਿ ਅੱਜ ਹੜ੍ਹਾਂ ਬਾਰੇ ਹਮੇਸ਼ਾ ਇਹ ਗੱਲ ਰਹੀ ਹੈ ਕਿ ਜਨਵਰੀ 'ਚ ਕੋਈ ਪਤਾ ਹੁੰਦਾ ਮੌਨਸੂਨ ਆਣੀ ਹੈ, ਔਰ ਐਤਕੀ ਤੇ ਜੋ ਭਵਿੱਖਬਾਣੀ ਸੀ, ਜੋ ਪ੍ਰੈਡਿਕਸ਼ਨ ਸੀ, ਉਹ ਇਹ ਸੀ ਕਿ ਮੌਨਸੂਨ ਬੜੀ ਜ਼ਬਰਦਸਤ ਆਉਣ ਵਾਲੀ ਹੈ। ਇਹ ਹੋਰ ਜ਼ਿਆਦਾ ਵੱਡਾ ਅਲਾਰਮਿੰਗ ਸਟੇਸ਼ਨ ਸੀ। ਪਰ ਹਰ ਵਾਰੀ ਬੈਠਕ ਜਨਵਰੀ ਦੇ ਮਹੀਨੇ 'ਚ ਹੁੰਦੀ ਹੈ, ਮੁੱਖ ਮੰਤਰੀ ਸਾਹਿਬ ਲੈਂਦੇ ਨੇ, ਅਧਿਕਾਰੀ ਲੈਂਦੇ ਨੇ, ਔਰ ਉਹਦੇ ਵਿੱਚ ਬਾੜ੍ਹ ਤੋਂ, ਫਲੱਡਸ ਤੋਂ ਬਚਣ ਦੇ ਉਪਰਾਲੇ ਸੋਚੇ ਜਾਂਦੇ ਨੇ। ਉਹਨਾਂ ਲਈ ਐਲੋਕੇਸ਼ਨ ਹੁੰਦੀ ਹੈ ਬਜਟ ਦੀ, ਉਹਨਾਂ ਲਈ ਟੈਂਡਰਿੰਗ ਹੁੰਦੀ ਹੈ, ਏਜੰਸੀਆਂ ਹਾਇਰ ਕੀਤੀਆਂ ਜਾਂਦੀਆਂ ਨੇ ਤਾਂ ਕਿ ਸਮੇਂ ਸਿਰ ਜਿਸ ਵੇਲੇ ਫਲੱਡਸ ਦਾ ਮੌਸਮ ਆਉਂਦਾ ਹੈ, ਬਰਸਾਤ ਦਾ ਮੌਸਮ ਆਉਂਦਾ ਹੈ, ਤੇ ਉਸ ਵੇਲੇ ਨੁਕਸਾਨ ਨਾ ਹੋਏ।
ਪਰ ਇਹ ਆਮ ਆਦਮੀ ਪਾਰਟੀ, ਇਹਨਾਂ ਨੇ 2023 ਦੇ ਫਲੱਡ ਵੀ ਦੇਖੇ, ਕਿੱਡਾ ਵੱਡਾ ਨੁਕਸਾਨ ਹੋਇਆ, ਪਰ ਇਹ ਜਾਗੇ ਨਹੀਂ, ਇਹ ਉਸ ਵੇਲੇ ਵੀ ਸੁੱਤੇ ਰਹੇ। ਇਹ ਆਮ ਆਦਮੀ ਪਾਰਟੀ ਜਿਹੜੀ ਮੀਟਿੰਗ ਹੋਣੀ ਚਾਹੀਦੀ ਸੀ ਜਨਵਰੀ 'ਚ, ਇਹ ਫਲੱਡ ਨੂੰ ਰਿਲੀਫ ਦੇਣ ਲਈ ਲੋਕਾਂ ਨੂੰ, ਡਿਜ਼ਾਸਟਰ ਮੈਨੇਜਮੈਂਟ ਦੀ, ਆਪਦਾ ਪ੍ਰਬੰਧਨ ਦੀ, ਇਹਨਾਂ ਨੇ ਜਾ ਕੇ ਮੀਟਿੰਗ ਕੀਤੀ ਉਹ ਮਈ ਦੇ ਮਹੀਨੇ ਦੇ ਵਿੱਚ। ਔਰ ਮਈ ਦੇ ਮਹੀਨੇ ਜਦੋਂ ਇਹਨਾਂ ਨੇ ਮੀਟਿੰਗ ਕੀਤੀ ਤੇ 15 ਦਿਨਾਂ ਬਾਅਦ ਬਾਰਿਸ਼ਾਂ ਸ਼ੁਰੂ ਹੋ ਗਈਆਂ, ਤੇ ਪ੍ਰਬੰਧਨ ਕਦੋਂ ਹੋਣਾ ਸੀ? ਤੇ ਉਹਦੇ ਕਰਕੇ ਹੀ ਅੱਜ ਏਡਾ ਵੱਡਾ ਨੁਕਸਾਨ ਜਿਹੜਾ ਹੈ ਉਹ ਸਾਰੇ ਪੰਜਾਬੀਆਂ ਦਾ ਹੋ ਗਿਆ, ਕੇਵਲ ਕਿਸਾਨਾਂ ਦਾ ਨਹੀਂ ਹੋਇਆ, ਸਾਰੇ ਵਪਾਰੀਆਂ ਦਾ ਹੋ ਗਿਆ, ਉਦਯੋਗਪਤੀਆਂ ਦਾ ਹੋ ਗਿਆ, ਕਿਉਂਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਦੀ ਕਿਸਾਨੀ ਤੋਂ ਹੀ ਹਰ ਇੱਕ ਦਾ ਪੰਜਾਬ ਵਿੱਚ ਘਰ ਚੱਲਦਾ ਹੈ। ਪੰਜਾਬ ਇੱਕ ਕਿਸਾਨ ਬਹੁਲ ਪ੍ਰਦੇਸ਼ ਹੈ ਤੇ ਕਿਸਾਨੀ ਬਰਬਾਦ ਹੋ ਗਈ ਹੈ ਤਾਂ ਮਤਲਬ ਪੰਜਾਬ ਬਰਬਾਦ ਹੋਇਆ ਬੈਠਾ ਹੈ। ਔਰ ਉਹਦੀ ਜ਼ਿੰਮੇਵਾਰ ਕੌਣ ਹੈ? ਕੇਵਲ ਬਾਈ ਕੇਵਲ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੈ। ਜਿਹੜਾ ਡਿਜ਼ਾਸਟਰ ਮੈਨੇਜਮੈਂਟ ਹੈ, ਉਹਦਾ ਇਹ ਮਤਲਬ ਹੁੰਦਾ ਹੈ ਕਿ ਜਿੰਨੇ ਤੁਹਾਡੇ ਨਦੀਆਂ ਨੇ, ਨਾਲੇ ਨੇ, ਬੰਨ੍ਹ ਨੇ, ਬੰਨ੍ਹ ਪ੍ਰੋਟੈਕਸ਼ਨ ਜਿਹੜੇ ਬਣਾਏ ਜਾਂਦੇ ਨੇ, ਬੰਨ੍ਹ ਜਿਹੜੇ ਰਿਲੀਫ ਲਈ, ਕਿ ਜਿਹੜਾ ਇੱਕ ਤੇ ਵੱਡੇ ਡੈਮ ਹੁੰਦੇ ਨੇ, ਇੱਕ ਛੋਟੇ ਡੈਮ ਬਣਾਏ ਜਾਂਦੇ ਨੇ, ਛੋਟੇ ਬੰਨ੍ਹ ਬਣਾਏ ਜਾਂਦੇ ਨੇ ਤਾਂ ਕਿ ਰਿਲੀਫ ਦਿੱਤਾ ਜਾਏ। ਨਾ ਤੇ ਇਹਨਾਂ ਨੇ ਨਹਿਰਾਂ ਦੀ ਸਫਾਈ ਕਰਾਈ, ਨਾ ਇਹਨਾਂ ਨੇ ਜਿਹੜੇ ਉਹ ਬੰਨ੍ਹ ਸੀ ਉਹ ਰਿਪੇਅਰ ਕਰਾਏ, ਨਾ ਹੀ ਇਹਨਾਂ ਨੇ ਡਿਸਿਲਟ ਕਰਾਈ ਆਪਣੇ ਮੇਨ ਜਿਹੜਾ ਹੁਣ ਰਣਜੀਤ ਸਾਗਰ ਡੈਮ ਹੈ, ਉਹ ਟੋਟਲ ਪੰਜਾਬ ਸਰਕਾਰ ਦੇ ਕੰਟਰੋਲ ਵਿੱਚ ਹੈ।